ਵੱਢ ਲੈ ਕੱਖ।
ਹਾਏ, ਆ ਕਿੱਧਰ ਫਿਰਦਾ?
ਚੁੰਨੀ ਦੇ ਪੱਲੇ ਨਾਲ ਭਾਈ ਮੂੰਹ ਲੁਕਦਾ ਹੁੰਦਾ, ਕਰਤੂਤਾਂ ਨਹੀਂ ਲੁਕਦੀਆਂ ਹੁੰਦੀਆਂ।
ਨਾ ਤੂੰ ਮੇਰੀ ਕਰਤੂਤ ਕੀ ਦੇਖ ਲਈ ਵੇ?
ਆ ਬਰਸੀਨ ਚ ਦੇਖੀ ਤਾਂ ਜਾਂਦੀ ਕਦੋਂ ਦਾ, ਜਿਹੜੀ ਖਣਿਆਉਣ ਲੱਗ ਰਹੀ ਸੀ। ਹੈ ਹਜੇ ਕੋਈ ਕਸਰ ਰਹਿੰਦੀ ਐ?
ਬੇ ਬਸ, ਤੂੰ ਨਾ ਮੇਰੇ ਨਾਲ ਐਵੇਂ ਨਾ ਖਾਮ ਖਾ ਦੀ ਲੜਾਈ ਮੁੱਲ ਲੈ, ਐਵੇਂ ਸੁਣੇਗਾ ਮੈਥੋਂ।
ਓਏ ਧੋਖੇ ਬਾਜਣੇ, ਧੋਖੇ ਬਾਜਣੇ, ਕਿੱਥੇ ਲੇਖੇ ਦੇਵੇਂਗੀ ਹੈ? ਉੱਪਰ ਧਰਮਰਾਜ ਨੇ ਬਹੀਆਂ ਭਰੀਆਂ ਪਈਆਂ ਨੇ ਤੇਰੇ ਵਰਗੇ ਬੇਵਾ ਔਰਤ ਦੀਆਂ। ਹੈ
ਮੇਰੀ ਗੱਲ ਸੁਣ ਲੈ, ਜ਼ਬਾਨ ਸੰਭਲ ਕੇ ਬੋਲ, ਹੋਰ ਨਾ ਮੈਥੋਂ ਕੁਛ ਸੁਣ ਲਈ।
ਸੁਣ ਲਈ, ਕੀ ਸੁਣਾਵੇਂਗੀ ਤੂੰ?
ਤੂੰ ਬੋਲੀ ਜਾਂਦਾ ਹੈਗਾ।
ਹੈ
ਨਾਲੇ ਧੋਖੇਬਾਜ਼ ਮੈਂ ਨਹੀਂ ਹੈਗੀ, ਧੋਖੇਬਾਜ਼ ਤਾਂ ਤੇਰਾ ਉਹ ਜਿਹੜਾ ਜਿਗਰੀ ਯਾਰ ਵੀਰ ਹੈਗਾ, ਮੈਨੂੰ ਕਹਿਣਾ ਧੋਖੇਬਾਜ਼।
ਕੀ ਧੋਖਾ ਕਰਿਆ ਤੇਰਾ ਉਹਦੇ ਨਾਲ ਹੈ? ਸਾਰਾ ਉਹਨੇ ਘਰ ਖਵਾਤਾ ਤੈਨੂੰ, ਸਾਰੀ ਉਹਨੇ ਜ਼ਮੀਨ ਖਵਾਤੀ ਤੈਨੂੰ।
ਧੋਖਾ ਹੀ ਆ।
ਹੈ ਜੇ ਧੋਖਾ ਕਰਦਾ ਹੁੰਦਾ ਆਪਦਾ ਬਣਾ ਜਾਂਦਾ ਕੁਛ ਨਾ ਕੁਛ, ਆਪਦਾ ਵਿਆਹ ਕਰਾ ਜਾਂਦਾ।
ਬਸ ਰਹਿਣ ਦੇ। ਆਹੋ
ਤੇਰੇ ਸਹਾਰੇ ਰਹਿ ਗਿਆ, ਤੂੰ ਫਿਰਦੀਆਂ ਉਹ ਜੋਗੇ ਨਾਲ ਟੱਕਰਾਂ ਮਾਰਦੀ।
ਬਸ ਰਹਿਣ ਦੇ, ਉਹਦੇ ਲੱਛਣਾਂ ਕਰਕੇ ਨਹੀਂ ਹੋਇਆ, ਲੱਛਣ ਮਾੜੇ ਸੀ ਤਾਂ ਨਹੀਂ ਹੋਇਆ ਉਹਦਾ ਵਿਆਹ।
ਹੈ
ਕਰਤੂਤ ਤਾਂ ਦੇਖ ਲੈ, ਹਾਂ ਕਰਤੂਤ ਤਾਂ ਦੇਖ ਲੈ ਕਹੇ ਜੀ ਉਹਦੀ।
ਲੱਛਣ ਉਹਦੇ ਮਾੜੇ ਸੀ ਕਿ ਤਾਂ ਹੋਣ ਨਹੀਂ ਦਿੱਤਾ। ਹੈ
ਨਾਲੇ ਕੀ ਗੱਲ ਕਰਦਾ ਧੋਖੇਬਾਜ਼ ਦੀ? ਹੈ ਧੋਖੇਬਾਜ਼ ਤਾਂ ਉਹ ਹੈ, ਜਦੋਂ ਮੈਨੂੰ ਉਹਦੀ ਲੋੜ ਸੀ ਹੈ ਢੂਈ ਨਹੀਂ ਮਾਰੀ, ਭੱਜ ਗਿਆ, ਨਾਲ ਨਹੀਂ ਖੜਾ ਮੇਰੇ। ਹੁਣ ਕੀ ਕਰਾਉਣਾ ਉਹ ਤਾਂ ਮੈਂ
ਮੈਨੂੰ ਐ ਦੱਸ ਭਾਈ, ਕਦੋਂ ਨਹੀਂ ਖੜਾ ਤੇਰੇ ਨਾਲ ਉਹ? ਹੈ ਕਦੋਂ ਨਹੀਂ ਖੜਿਆ?
ਕਿਸੇ ਟਾਈਮ ਵੀ ਨਹੀਂ, ਕਿਸੇ ਟਾਈਮ ਵੀ ਨਹੀਂ ਖੜਾ। ਕਿੱਥੇ ਆ ਦੱਸ?
ਜਿੱਦੇ ਤੇਰੇ ਢਿੱਡ 'ਚ ਰਸੌਲੀਆਂ ਦੀਆਂ ਪੈਸੇ ਮੰਗਦਾ ਫਿਰਦਾ ਸੀ ਪਿੰਡ 'ਚੋਂ।
ਹਾਂ ਬੇਬਸ ਰਹਿਣ ਦੇ, ਕੰਮ ਕਰਦੀ ਸੀ ਮੈਂ, ਜਿਨ੍ਹਾਂ ਦੇ ਲੱਗੀ ਸੀ ਉਹਨਾਂ ਨੇ ਦਿੱਤੇ ਸੀ, ਉਹਨਾਂ ਦੇ ਜਾਂਦਾ ਸੀ।
ਹੈ ਲੁੱਟ ਲੁੱਟ ਖਾ ਗਈ ਤੂੰ ਉਹਨੂੰ ਲੁੱਟ ਲੁੱਟ ਕੇ।
ਹਾਂ ਮੇਰੀ ਕਮਾਈ ਦੇ ਸੀ ਉਹ, ਨਾ ਨੰਬਰ ਆਪਦੇ ਬਣਾ ਗਿਆ ਉਹ। ਆ
ਆਹ ਬਣਾ ਗਿਆ ਨੰਬਰ ਆਪਦੀ ਨਾਲੇ ਹੋਰ ਆ ਲੈ ਗਿਆ। ਹੁਣ ਤਾਂ ਕੱਢ ਲਿਆ ਰਸ।
ਬੇ ਬਸ ਰਹਿਣ ਦੇ, ਰਹਿਣ ਦੇ।
ਹੈ ਹੁਣ ਤਾਂ ਕੜਬ ਦੇ ਟਾਂਡੇ ਰਹਿ ਗਏ, ਰਸ ਤਾਂ ਪੀ ਗਈ ਤੂੰ।
ਹਾਂ ਮੇਰੀ ਗੱਲ ਸੁਣ ਲੈ, ਮੈਨੂੰ ਵੱਧ ਘੱਟ ਜੇ ਨਾ ਬੋਲ, ਹੋਰ ਕਿਤੇ ਮੈਨੂੰ ਕੁਛ ਤੈਨੂੰ ਸੁਣਾਉਣਾ ਪੈ ਜੇ। ਆਪਦਾ ਤੁਰਦਾ ਲੱਗ, ਡੰਡੀ ਲੱਗ ਆਪਦੀ।
ਕੱਖ ਕਾਹਨੂੰ ਵੱਢਣ ਆਈ ਦੀ, ਕੱਖ ਦਾ ਬਹਾਨਾ ਲੈ ਕੇ ਆਈ ਤੂੰ।
ਬੇ ਤੁਰ ਜਾ, ਤੁਰ ਜਾ, ਮੈਥੋਂ ਹੋਰ ਨਾ ਕੁਛ ਸੁਣ ਲਈ ਤੂੰ। ਉੱਥੋਂ ਸਿਆਪੇ ਪੈਣਾ ਮਗਰ ਪੈ ਗਿਆ ਮੇਰੇ।
ਉਹਦੇ ਸੰਗਰੂਰ ਵੀ ਤੂੰ ਹੀ ਦੀ ਜਿਹਦੇ ਕੱਪੜੇ ਖਰੀਦਦੀ ਫਿਰਦੀ ਦੀ। ਐਡੀ ਵੀ ਨਿਗਾਹ ਨਹੀਂ ਕਮਜ਼ੋਰ ਹੋਈ ਭਾਗੂ ਦੀ ਹਜੇ। ਤੇਰੇ ਵਰਗੇ ਨੂੰ ਤਾਂ ਮੈਂ 4 ਕਿਲੋ ਤੋਂ ਪਛਾਣਦਾ ਨਾ।
ਯਾਰ ਵਧੀਆ ਜਾ, ਹੋਰ ਫਸਲਬਾੜੀ ਦਾ ਵੀ ਹੁਣ ਦੇਖਣਾ ਉਹ।
ਵਾਹ ਓਏ ਦਗੇ ਬਾਜਾ, ਵਾਹ ਓਏ ਦਗੇ ਬਾਜਾ, ਤੇਰੇ ਵਰਗਾ ਦਗੇਬਾਜ਼ ਤਾਂ ਮੈਂ ਲੰਡੂ ਬੰਦਾ ਜ਼ਿੰਦਗੀ 'ਚ ਕਦੇ ਨਹੀਂ ਦੇਖਣਾ ਓਏ।
ਓਏ ਆ ਜਾ ਓਏ ਭਾਗੂਆ, ਆ ਜਾ ਆ ਜਾ, ਬਹਿ ਜਾ।
ਹੈ ਕੰਜਰ ਦੇ ਇੱਕ ਥਾਲੀ ਦੀ ਖਾਦਾ, ਮਾੜੀ ਮੋਟੀ ਸ਼ਰਮ ਤਾਂ ਕਰ ਲਿਆ ਕਰੋ। ਹੈ
ਉਹ ਗੱਲ ਕੀ ਹੋ ਗਈ, ਤੂੰ ਕਿਉਂ ਭਖਿਆ ਹੋਣਾ?
ਗੱਲ ਨੂੰ ਰਹਿ ਕੇ ਗਿਆ ਭਾਵੇਂ, ਸਾਰਾ ਕੁਝ ਤਾਂ ਦੇਖ ਲਿਆ ਮੈਂ।
ਕੀ ਦੇਖ ਲਿਆ ਤੈਂ?
ਓਏ ਬੱਸ ਕਰਿਆ ਕਰ, ਰਹਿਣ ਦਿਆ ਕਰ ਓਏ।
ਉਹ ਦੇਖ ਕੀ ਲਿਆ ਤੈਂ, ਦੱਸ ਤਾਂ ਮੈਨੂੰ ਕੀ ਦੇਖ ਲਿਆ?
ਜਿਹੜੀ ਚਰਨਣ ਤੋਂ ਗੁਰਖਣਾਉਣ ਲੱਗ ਰਹੀ ਉਰੇ ਬਰਸੀਨ ਚ।
ਕਿਹੜੀ ਚਰਨ?
ਓਏ ਬੱਸ ਕਰਿਆ ਕਰ ਜੋਗੇ, ਬੱਸ ਕਰਿਆ ਕਰ। ਮਾੜੀ ਮੋਟੀ ਸੰਗ ਸ਼ਰਮ ਹੈਗੀ ਆ, ਪੱਲੇ ਕੀ ਵੇਚ ਕੇ ਖਾ ਗਿਆ।
ਕੌਣ ਵੇਚ ਕੇ ਖਾ ਗਿਆ?
ਕੰਜਰ ਦੇ ਤਿੰਨੇ ਇਕੱਠੇ ਰਹਿੰਦੇ ਸੀ, ਇੱਕੋ ਥਾਲੀ 'ਚ ਖਾਂਦੇ ਸੀ ਓਏ। ਹੈ ਇਕੱਠੇ ਰਹਿੰਦੇ ਸੀ, ਇਕੱਠੇ ਪਲੇ ਆ ਉਹ, ਇਕੱਠੇ ਵੱਡੇ ਹੋਏ ਆ ਸੀ।
ਤੇ ਥਾਲੀ ਤੇ ਥਾਲੀ 'ਚ ਛੇਕ ਕਿਹਨੇ ਕੀਤਾ ਇਹ ਵੀ ਦੇਖ ਲੈ ਫਿਰ।
ਹੈ ਚਾਰ ਕਿ ਵੀਰੇ ਤੇਰੇ ਕੀ ਭੈਣ ਦੇ ਕਿਤੇ ਗੋਂਗਲੂ ਪੱਟ ਲੈ ਤੇਰੇ।
ਉਹ ਵੀਰੇ ਨੇ ਤਾਂ ਨਹੀਂ ਪੱਟੇ, ਉਹਦੇ ਪਿਓ ਨੇ ਤਾਂ ਪੱਟ ਲਏ। ਇੱਕ ਦਿਨ ਪਹਿਲਾਂ ਭਾਨੀ ਮਾਰ ਕੇ ਗਿਆ ਪਿਆ ਤੋਂ ਖਾਲੀ ਬਰਾਤ ਮੋੜ ਕੇ ਲਿਆਇਆ ਉੱਥੋਂ ਮੈਂ।
ਉਹ ਫਿਰ ਵੀਰੇ ਦਾ ਕਸੂਰ ਤਾਂ ਥੋੜੂ ਤੀ, ਉਹਦੇ ਬਾਪ ਦਾ ਕਸੂਰ ਤੀ ਇਹ।
ਜੇ ਬਾਪ ਹੁੰਦਾ ਤਾਂ ਉਹਨੂੰ ਦੇਖ ਲੈਂਦੇ। ਇਹ ਤਾਂ ਮੈਂ ਉਦੋਂ ਹੀ ਸੋਚ ਲਿਆ ਸੀ ਵੀ ਇਹ ਪਰਿਵਾਰ ਦਾ ਮੰਜਾ ਤਾਂ ਮੈਂ ਬਣੂੰਗਾ, ਤੇ ਚੱਕਤਾ ਫਿਰ ਕੰਮ।
ਰੱਬ ਨੂੰ ਜਾਣ ਦੇਣੀ ਆ, ਉਹ ਰੱਬ ਨੂੰ ਜਾਣ ਦੇਣੀ ਹੈ। ਹੈ ਕੰਜਰ ਦਾ ਇਹਦਾ 4-5 ਸਾਲ ਦਾ ਰਿਸ਼ਤਾ ਓਏ ਉਹਦੇ ਨਾਲ, 4-5 ਸਾਲ ਦਾ ਮੁਹੱਬਤ ਕਰਦਾ, ਇੱਕ ਦੂਜੇ ਨੂੰ ਕਰਦੇ ਨੇ ਓਏ ਚਰਨੋਂ ਤੇ ਵੀਰਾ, ਸਾਹ ਨਹੀਂ ਲੈਂਦੇ ਇੱਕ ਦੂਜੇ ਦੇ ਬਿਨਾ।
ਕਿੰਨੇ ਸਾਲ ਦਾ? 4-5 ਸਾਲ ਦਾ?
ਹਾਂ।
ਚਰਨੋਂ ਤੇ ਵੀਰੇ ਦਾ?
ਹਾਂ।
ਮੇਰਾ 9 ਸਾਲ ਦਾ। 4-5 ਸਾਲ ਦਾ ਇਹਨਾਂ ਦਾ।
9 ਸਾਲ ਦਾ ਤੇਰਾ 9 ਸਾਲ ਦਾ ਕਿਵੇਂ ਹੋ ਗਿਆ ਓਏ? ਹੈ 6 ਸਾਲ ਦਾ ਤਾਂ ਵਿਆਹ ਨੂੰ ਹੋਏ ਨੇ, ਤੂੰ ਕੰਜਰ ਦਾ ਪਿੱਛੋਂ ਲੱਗ ਕੇ ਆ ਕਦੇ।
ਆਇਆ ਐਂ ਆਉਂਗਾ, ਹਜੇ ਤਾਂ ਦੇਖੀ ਅੱਗੇ ਕੀ ਹੋਊਗਾ। ਛਾਲਾਂ ਚਕਾ ਦੂੰ ਛੋਟੀਆਂ ਮੈਂ।
ਤੂੰ ਮੇਰੀ ਗੱਲ ਸੁਣ ਲੈ ਓਏ, ਮੈਨੂੰ ਉੱਚੀ ਬੁੱਚੀ ਚੀਜ਼ਾਂ ਨਾ ਬੋਲ, ਤੇ ਮੈਂ ਸਿੱਧੀ ਦੱਸਦਾ ਗੱਲ ਮੇਰੀ। ਹੈ ਇਹਦਾ 4-5 ਸਾਲ ਦਾ ਰਿਸ਼ਤਾ, ਜਦੋਂ ਵਿਆਹੀ ਆਈ ਤੀ ਇਹਦੇ ਨਾਲ ਉਹਦੀ ਗੱਲਬਾਤ ਹੋ ਗਈ ਸੀ। ਹੈ ਤੂੰ ਦੱਸ ਕੀ ਤੂੰ ਪਿੱਛੋਂ ਉਹਦੇ ਨਾਲ ਗੱਲਬਾਤ ਕਰਕੇ ਲਿਆ ਜਿਹਦਾ ਹੈ
ਓਏ ਭਾਗੂਆ, ਤੂੰ ਬੱਚਾ ਹਜੇ, ਐਡਾ ਤੂੰ ਵੱਡਾ ਨਹੀਂ ਹੋਇਆ। ਤੈਨੂੰ ਮੈਂ ਗੱਲ ਦੱਸਤੀ, ਚਰਨੋਂ ਨੂੰ ਮੈਂ ਹੀ ਮਗਰ ਲਾਇਆ ਸੀ। ਹੋਰ ਸੁਣਨੀ ਆ?
ਵੀਰੇ ਦੇ?
ਹਾਂ।
ਤੇਰੀ ਉਹ ਭੈਣ ਦੀ ਤੇਰੀ ਦੀ ਨਾ ਮੇਰੇ ਸਾਲਿਆ, ਤੁਸੀਂ ਮੈਨੂੰ ਐ ਦੱਸੋ ਓਏ, ਕੀ ਤੁਸੀਂ ਕੱਢ ਲਓਗੇ ਇਹ ਦੁਸ਼ਮਣੀਆਂ ਪਾ ਕੇ ਕਿਸੇ ਇੱਕ ਦੂਜੇ ਯਾਰੀਆਂ ਨਾਲ?
ਹਜੇ ਕਹਿੰਦੇ ਆ।
ਹੈ ਕੀ ਕੱਢ ਲਓਗੇ ਤੁਸੀਂ? ਤੈਨੂੰ ਮੈਂ ਦੱਸਦਾ ਜੋਗਿਆ, ਇਹ ਜਨਾਨੀ ਐਡੀ ਕੁ ਬੇਵਾ ਹੈ, ਐਡੀ ਕੁ ਬੇਵਾ ਜਨਾਨੀ, ਐਡੀ ਕੁ ਲਾਲਚਨ ਜਨਾਨੀ ਹੈ ਇਹ, ਘਰ ਵਾਲਾ ਹੀ ਨਹੀਂ ਛੱਡਿਆ ਉਹਨੂੰ, ਪੈ ਚੂਸ ਗਈ ਵੀਰੇ ਨੂੰ ਕੜਬ ਦੇ ਟਾਂਡਿਆਂ ਵਾਂਗੂ ਚੂਸ ਕੇ ਆ ਮਰਿਆ ਭਗਾ ਕੇ ਐ ਕਰਕੇ ਰਸ ਰਸ ਪੀ ਗਈ, ਆ ਮਰੇ ਕੜਬ ਦੇ ਟਾਂਡੇ ਭਗਾ ਕੇ।
ਹੂੰ ਅੱਛਾ। ਹੂੰ
2.5 ਕਿੱਲੇ ਵੇਚਤੇ ਵੀਰੇ ਨੇ, 2.5 ਕਿੱਲੇ ਦੇ ਪਿੱਛੇ ਉਹ ਰਹਿ ਗਈ ਅੱਧੀ ਕਿੱਲੜੀ ਇਹਦੀ।
ਉਹ ਫੇਰ ਕਿੱਡੀ ਗੱਲ ਆ ਯਾਰ ਭਾਗੂਆ, ਪਿੰਡ ਦੀ ਜ਼ਮੀਨ ਸੀ, ਪਿੰਡ 'ਚ ਹੀ ਰਹਿ ਗਈ।
ਛੁਣਛਣਾ ਰਹਿ ਗਈ ਪਿੰਡ ਦੇ ਵਿੱਚ। ਉਹਦਾ ਮੱਦੋਕੇ ਦਾ ਭੈਣ ਦਾ ਰੋਲ ਲੈ ਗਿਆ ਗਾ, ਸਰਪੰਚ ਲੈ ਗਿਆ।
ਓਏ ਕਿਹੜਾ ਮੱਦੋ ਕਿਹੜਾ ਸਰਪੰਚ, ਦੇਖ ਲਈ ਤੂੰ ਐਗਤੀ ਫਸਲ ਕਿਹੜਾ ਵੱਢੂਗਾ ਫਿਰ। ਨਾਲੇ ਸਰਪੰਚ ਤੇਰਾ, ਨਾਲੇ ਕੋਈ ਹੋਰ ਆ।
ਕੀ ਘੀਰਨੇ ਜੇ ਪਾਈ ਇੰਨਾ ਮੈਨੂੰ ਜੋਗਿਆ, ਪਹਿਲਾਂ ਤਾਂ ਸਹੀ ਸਹੀ ਦੱਸ ਓਏ।
ਹਾਂ।
ਵੀਰਾ ਕਿੱਥੇ?
ਮੈਨੂੰ ਕੀ ਪਤਾ ਵੀਰਾ ਕਿੱਥੇ ਆ? ਤੇਰਾ ਦੋਸਤ ਤੇਰੇ ਨਾਲ ਰਹਿੰਦਾ ਰਿਹਾ, ਮੈਂ ਅੱਜ ਆਇਆ ਇੱਥੇ, ਮੈਨੂੰ ਕੀ ਪਤਾ ਵੀਰਾ ਕਿੱਥੇ ਆ?
ਤੂੰ ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ, ਤੁਸੀਂ ਕਿਤੇ ਮੇਰੇ ਸਾਲੇ ਵੱਢ ਟੁੱਕ ਕੇ ਵੀ ਤੇ ਨਹੀਂ ਦੱਬ ਦੁੱਬ ਦਿੱਤਾ ਹੋ।
ਉਹ ਕਮਾਲ ਕਰਦਾ ਯਾਰ, ਹੁਣ ਮੈਂ ਵੀਰੇ ਨੂੰ ਵੱਢੂਗਾ? ਮੈਂ ਵੱਢੂਗਾ ਵੀਰੇ ਨੂੰ?
ਤੂੰ ਵੀਰੇ ਜਦੋਂ ਸਾਰਾ ਕੁਝ ਲੁੱਟ ਕੇ ਖਾ ਗਿਆ, ਵੀਰੇ ਨੂੰ ਵੱਢ ਵੱਢ ਕੇ ਨਹੀਂ ਤੂੰ ਹੈ?
ਚਲੋ ਠੀਕ ਆ ਫਿਰ, ਜੇ ਤੈਨੂੰ ਐ ਲੱਗਦਾ ਮੈਂ ਵੱਢ ਸਕਦਾ, ਵੱਢਤਾ ਹੂੰ, ਵੱਢਤਾ ਹੂੰ ਫਿਰ।
ਜਮੀ ਯਾਰ ਹੱਦੇ ਹੋ ਗਈ, ਰੱਬ ਨੂੰ ਜਾਣ ਦੇਣੀ ਆ ਓਏ, ਰੱਬ ਨੂੰ ਜਾਣ ਦੇਣੀ ਐ, ਐ ਜਾਂ ਕੁਛ ਨਾ ਕਰਿਆ ਕਰੋ। ਹੈ
ਤੈਂ ਲੈਣਾ ਕੀ ਆ ਯਾਰ ਮੇਰੇ ਤੋਂ? ਤੂੰ ਚਰਨੋਂ ਨਾਲ ਆ।
ਲੈਣਾ ਲੂਣਾ ਕੁਛ ਨਹੀਂ, ਮੇਰੀ ਗੱਲ ਸੁਣ ਲੈ ਓਏ।
ਹਾਂ।
ਆ ਮੋਟਰ ਤੇ ਨਾ ਆਇਆ ਕਰ ਇੱਥੇ ਆਪਦਾ, ਜਿੱਥੇ ਮਰਜ਼ੀ ਧੱਕੇ ਖਾਓ ਆਪਦਾ, ਸਮਝ ਗਿਆ ਮੇਰੀ ਗੱਲ?
ਕਿਹਦੀ ਮੋਟਰ ਇਹ?
ਆ ਮੋਟਰ ਵੀਰੇ ਦੀ, ਉਹ ਮੋਟਰ ਮੇਰੀ ਆ, ਸਾਡੀ ਆਹਮਣੋ ਸਾਹਮਣੇ ਮੋਟਰ ਹੈ।
ਆ ਮੋਟਰ ਵੀਰੇ ਦੀ ਆ। ਵੀਰੇ ਕੋਲੇ ਇੱਕੋ ਹੀ ਗੱਲਾਂ ਰਹਿੰਦਾ ਹੋਣਾ। ਆ ਮੇਰੀ ਆ ਤੇ ਉਹ ਵੀ ਮੇਰੀ ਆ। ਆ ਮੰਜਾ ਵਿਚਾਲੇ ਐਂ ਡਾਹਿਆ ਕਰੂੰ।
ਆਉਣਾ ਹੋਇਆ ਆ ਜਾ ਕਰ, ਨਹੀਂ ਆਉਣਾ ਨਾ ਆਇਆ ਕਰ।
ਜੋਗਿਆ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਫੇਰ ਬਾਰ-ਬਾਰ ਕਹਿਣਾ, ਤੂੰ ਇਹਨਾਂ ਦੋਨਾਂ ਦੇ ਵਿੱਚ ਨਾ ਤਾਂ ਪਹਿਲਾਂ ਮੈਨੂੰ ਇਹ ਦੱਸ ਦੇ ਵੀਰਾ ਹੈ ਕਿੱਥੇ ਹੈ?
ਯਾਰ, ਬਾਰੀ ਬਾਰੀ ਮੈਨੂੰ ਕਿਉਂ ਪੁੱਛਦਾ ਤੂੰ ਵੀਰਾ ਕਿੱਥੇ ਆ ਯਾਰ?
ਕੋਈ ਗੱਲ ਨਹੀਂ, ਜੇ ਸਾਡੇ ਚ ਹਿੰਮਤ ਅਸੀਂ ਵੀਰੇ ਨੂੰ ਕਢਾ ਲਾਂਗੇ।
ਜਾ ਕਢਾ ਲੈ ਫਿਰ।
ਆਹੀ ਮੰਜਾ ਹੈ, ਆਹੀ ਜਗ੍ਹਾ ਹੈ, ਇੱਥੇ ਹੀ ਵੀਰੇ ਨੂੰ ਲੈ ਕੇ ਬਿਠਾਉਂਗਾ ਮੈਂ।
ਪੱਕੀ ਗੱਲ ਆ? ਜਾ ਲਾ ਲਾ ਜ਼ੋਰ ਓਏ, ਲਾ ਲਾ ਜ਼ੋਰ ਜਿੱਥੇ ਲੱਗਦਾ ਤੇਥੋਂ।
ਇੱਥੇ ਹੱਦ ਹੋ ਗਈ ਯਾਰ, ਜਮੀ ਹੱਦ ਨਹੀਂ ਹੋ ਗਈ ਯਾਰ। ਮੈਂ ਤਾਂ ਤੈਨੂੰ ਚੰਗਾ ਬੰਦਾ ਸਮਝਦਾ ਸੀ ਵੀ ਬਾਹਲੇ ਸਾਲਾਂ ਬਾਅਦ ਭੂਆ ਕੋਲ ਆ ਕੇ ਪਿੰਡ 'ਚ ਰਹਿਣ ਲੱਗ ਗਿਆ, ਚੱਲ ਆਪਣੀ ਸੱਜਣ ਮਿੱਤਰਤਾ ਰਹੀ ਇਕੱਠੇ ਰਿਹਾ ਰਹਿਣ ਜੋਗਾ ਨਹੀਂ ਹੈਗਾ।
ਕੀ ਮਾੜਾ ਕਰਤਾ ਮੈਂ ਜੇ ਪਿੰਡ ਚ ਆ ਗਿਆ? ਕੀ ਮਾੜਾ ਕਰਤਾ ਜੇ ਪਿੰਡ ਚ ਆ ਗਿਆ ਮੈਂ?
ਤੂੰ ਤਾਂ ਦੇੜੀ ਚੜਨ ਜੋਗਾ ਨਹੀਂ ਹੈਗਾ।
ਦੇਲੀ ਚੜ੍ਹਨ ਨੂੰ ਹੁਣ ਮੈਂ ਥੋਡੀਆਂ ਦੇਲੀਆਂ ਚੜੂੰਗਾ? ਆਪਦੇ ਹੈਗੀ ਆ, ਦੇਲੀ ਚੜੂ ਇਹ ਇਹਨਾਂ ਦੀ।
ਕੀ ਹੈ ਨਾਲੇ ਬੇਈਮਾਨੀ ਦਾ ਪਿੜ ਖਾਲੀ ਓ ਹੁੰਦਾ ਹੈ।
ਓਏ ਚਾਚਾ ਲਾ।
ਖਾਲੀ ਓ ਹੁੰਦਾ ਬੇਈਮਾਨੀ ਦਾ ਪਿੜ।
ਦੇਖ ਲਾਂਗੇ ਖਾਲੀ ਹੁੰਦਾ, ਭਰ ਕੇ ਦਿਖਾਉਣ ਵਾਲੇ ਇੱਕ ਕਹਾਵਤਾਂ ਹੀ ਨੇ, ਸੋਨੂੰ ਦਿਖਾਉਂ ਕਰਕੇ ਸਾਰਾ ਕੁਝ।
ਮੇਰੀ ਇੱਕ ਗੱਲ ਸੁਣ ਲੈ, ਜੇ ਮੈਨੂੰ ਪਤਾ ਲੱਗ ਗਿਆ ਵੀ ਵੀਰੇ ਨੂੰ ਕੁਛ ਨਾ ਕੁਛ ਹੋ ਗਿਆ, ਸਮਝ ਗਿਆ ਮੇਰੀ ਗੱਲ, ਤੇਰੀਆਂ ਪੁੱਛਾਂ ਸੀ ਚਕਾਉਂਗਾ।
ਪੁੱਛਾਂ ਨਾਲੇ ਪਹਿਲਾਂ ਉਹਨੇ ਚਕਾਤੀਆਂ, ਤੂੰ ਬਣਾ ਕੇ ਤੇਰਾ ਰਗੜਿਆ ਜਾਈਂ ਵਿੱਚ।